ਤੁਸੀਂ ਜਿਹੜੇ ਖਬਰਨਾਮੇ ਨਾਲ ਜਗਤਾਰ ਦੇ ਸਾਂਝ ਸਬਦਾ ਸਵਾਦ ਕਰਦਾ ਏ ਜਿਵੇਂ ਕਿ ਪੰਜਾਬ ਦਾ ਕਿਸਾਨ ਕਣਕ ਅਤੇ ਝੋਨਾ ਬੀਜ ਰਿਹਾ ਏ ਪਰ ਦੂਜੇ ਪਾਸੇ ਕੁਝ ਅਜਿਹੇ ਅਗਾਹਵੋਂਦੂ ਕਿਸਾਨ ਨੇ ਜੋ ਇਸ ਚੱਕਰੂ ਵਿੱਚ ਨਿਕਲ ਕੇ ਵੱਖਰੀ ਖੇਤੀ ਦਾ ਉਤਪਾਦ ਕਰ ਰਹੇ ਨੇ ਅਜਿਹੇ ਵਿੱਚ ਇੱਕ ਫਰੀ ਕੋਟ ਜ਼ਿਲ੍ਹੇ ਦਾ ਕਿਸਾਨ ਪਰਿਵਾਰ ਹੈ ਜੋ ਲਗਾਤਾਰ ਪਿਛਲੇ ਸਮੇਂ ਤੋਂ ਸਟਰਾਬਰੀ ਦੀ ਖੇਤੀ ਆਪਣੇ ਖੇਤਾਂ ਦੇ ਵਿੱਚ ਕਰ ਰਿਹਾ ਤੇ ਚੰਗਾ ਮੁਨਾਫਾ ਕਮਾਰਿਆ ਏ ਫਰੀ ਕੋਟ ਜ਼ਿਲ੍ਹੇ ਦੇ ਕਸਬਾ ਸਾਲਕ ਦੇ ਪਿੰਡ ਮਾਨੀ ਵਾਲ ਦੇ ਰਹਿਣ ਵਾਲੇ ਪ੍ਰਦੀਪ ਸਿੰਘ ਅਤੇ ਉਸਦੀ ਪਤਨੀ ਕੁਲਵਿੰਦਰ ਕੌਰ ਵੱਲੋਂ ਪਿਛਲੇ ਸਮੇਂ ਤੋਂ ਸਟਰਾਬਰੀ ਦੀ ਖੇਤੀ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਖੁਦ ਹੀ ਇਸ ਦੀ ਬਜਾਈ ਕੀਤੀ ਜਾਂਦੀ ਹੈ ਅਤੇ ਉਸ ਦੀ ਕਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮੰਡੀਕਰਨ ਕੀਤਾ ਜਾ ਰਿਹਾ ਹੈ ਜਿਸ ਨਾਲ ਕੀ ਉਹ ਚੰਗਾ ਮੁਨਾਫਾ ਕਮਾ ਰਹੇ ਨੇ। ਅਤੇ ਨਾਲ ਦੀ ਨਾਲ ਕੁਝ ਪਿੰਡ ਦੀਆਂ ਮਹਿਲਾਵਾਂ ਨੂੰ ਉਹਨਾਂ ਵੱਲੋਂ ਰੋਜ਼ਗਾਰ ਵੀ ਦਿੱਤਾ ਹੋਇਆ ਹੈ। ਇਸ ਬੰਦੇ ਵਿੱਚ ਕਿਸਾਨ ਪਤੀ ਪਤਨੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਕਾਫੀ ਦਿੱਕਤਾਂ ਆਈਆਂ। ਉਹਨਾਂ ਦੀ ਮਦਦ ਕਿਤੇ ਨਾ ਕਿਤੇ YouTube ਨੇ ਵੀ ਕੀਤੀ ਜਿਸ ਨਾਲ ਉਹਨਾਂ ਨੂੰ ਇਸ ਧੰਦੇ ਦੇ ਵਿੱਚ ਕੰਮ ਕਰਨ ਦਾ ਫਾਇਦਾ ਮਿਲਿਆ ਅਤੇ ਉਹਨਾਂ ਵੱਲੋਂ ਹੁਣ ਸਟ੍ਰਾਬਰੀ ਦੀ ਖੇਤੀ ਕਰਕੇ ਇੱਕ ਚੰਗਾ ਗੁਜ਼ਾਰਾ ਕੀਤਾ ਜਾ ਰਿਹਾ ਹੈ ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਕਿਸਾਨ ਫਸਲਾਂ ਦੇ ਚੱਕਰ ਦੇ ਵਿੱਚ ਨਿਕਲ ਕੇ ਇਸ ਖੇਤੀ ਵਾਲੇ ਵੀ ਧਿਆਨ ਦੇਵੇ ਇੱਕ ਵਧੀਆ ਗੁਜ਼ਾਰਾ ਇਸ ਫਲ ਦੇ ਨਾਲ ਕੀਤਾ ਜਾ ਸਕਦਾ ਹੈ ਤੁਸੀਂ ਵੀ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਸਟ੍ਰਾਬਰੀ ਦੀ ਖੇਤੀ ਸ਼ੁਰੂ ਕਰਨ ਸਮੇਂ ਅਤੇ ਕਿਵੇਂ ਕਰ ਰਹੇ ਨੇ ਹੁਣ ਆਪਣਾ ਗੁਜ਼ਾਰਾ ਤੁਸੀਂ ਸੁਣੋ ਇਹਨਾਂ ਦੋਹਾਂ ਦੀ ਜਵਾਨੀ ਮੇਰਾ ਨਾਮ ਗੁਲਵਿੰਦਰ ਕੌਰ ਹੈ ਅਸੀਂ ਸਾਧਕ ਲਾਗੇ ਮੈਂ ਦਮਨਾਨੀ ਸਿੰਘ ਆਲੇ ਰਹਿਨੇ ਆ ਜੀ ਸਟਰਾਬੇਰੀ ਦੀ ਖੇਤੀ ਕਰਦੇ ਸਟਰਾਬੇਰੀ ਦੀ ਖੇਤੀ ਅਸੀਂ 3 ਸਾਲ ਤੋਂ ਕਰ ਰਹੇ ਆ ਸਰਦਾਰ ਜੀ ਮੇਰੇ ਖੇਤੀ ਕਣਕ ਝੋਨੇ ਦੀ ਖੇਤੀ ਕਰਦੇ ਸੀ ਮੈਂ ਉਹਨਾਂ ਨੂੰ ਰਾਹ ਕੀਤੀ ਉਹਨਾਂ ਨਾਲ ਉਹਨਾਂ ਨਾਲ ਪੁੱਛੇ ਸਰਦਾਰ ਜੀ ਆਪਾਂ ਥੋੜਾ ਜਿਹਾ ਕੁਝ ਹਟਕੇ ਕਰੀਏ ਸਬਜ਼ੀਆਂ ਲਾਈਏ ਫਾਲੋ ਵਗੈਰਾ ਲਾਈਏ ਮਤਲਬ ਫੁੱਲਾਂ ਦੀ ਖੇਤੀ ਕਰਕੇ ਫਿਰ ਅਸੀਂ ਥੋੜਾ ਜਿਹਾ ਸਟਰਾਬੇਰੀ YouTube ਤੇ ਸਰਚ ਮਾਰੀ ਸਟਰਾਬੇਰੀ ਦੀ ਖੇਤੀ ਤੋਂ ਪ੍ਰਭਾਵਿਤ ਹੋਈ ਫਿਰ ਮੇ ਉਨ੍ਹਾਂ ਕੇ ਸਰਦਾਰ ਜੀ ਆਪ ਸਟ੍ਰਾਬੇਰੀ ਦੀ ਖੇਤੀ ਕਰਕੇ ਮੈਂ ਤੁਹਾਡੇ ਨਾਲ ਤੁਹਾਡਾ ਪੂਰਾ ਸਾਥ ਜੰਗੂ ਕਿਤੇ ਜਾਂ ਕਿ ਵੀ ਜਾਂਦੇ ਸੀ ਇਹ ਦੇਖਣ ਹਾਂਜੀ YouTube ਤੇ ਜਿਹੜੇ ਸੱਚ ਮਾਰਦੇ ਸੀ ਦੇਖਦੇ ਸਾਨੂੰ ਵਧੀਆ ਲੱਗਦਾ ਤੇ ਫਿਰ ਇਹਨਾਂ ਨੇ ਸਰਦਾਰ ਜੀ ਨੇ ਇੱਕ ਦੋ ਥਾਈ ਅਸੀਂ ਮੈਂ ਉਹਨਾਂ ਨੂੰ ਵਿਰੈ ਕਰਕੇ ਉਹਨਾਂ ਨੂੰ ਕਿਹਾ ਤੁਸੀਂ ਦੇਖ ਕੇ ਆਓ ਜੀ ਫਿਰ ਉਹ ਦੇਖ ਕੇ ਆਏ ਫਿਰ ਉਹਨਾਂ ਨੇ ਸਾਡੇ ਨਾਲ ਆ ਕੇ ਰੈ ਕੀਤੀ ਉਹ ਕਹਿੰਦੇ ਬਿੰਨੀ ਵਧੀਆ ਕੰਮ ਹੈਗਾ ਜੇ ਆਪਾਂ ਕਰੋਗੇ ਤਾਂ ਫਿਰ ਅਸੀਂ ਦੋਨਾਂ ਜਾਣਿਆਂ ਨੇ ਰੈ ਬਣਾਈ ਬਿੰਨੀ ਅਸੀਂ ਸਟ੍ਰਾਬੇਰੀ ਦੀ ਖੇਤੀ ਕਰਨੀ ਹੈ ਤੁਹਾ ਨੂੰ ਇਸ ਖੇਤੀ ਵਾਸਤੇ ਕਿਸੇ ਥਾਂ ਤੋਂ ਕੋਈ ਟ੍ਰੇਨਿੰਗ ਮਿਲੀ ਹੈ ਜਾਂ ਤੁਹਾਡਾ YouTube ਵੀ ਮਾਧਿਅਮ ਰਿਹਾ ਨਹੀਂ ਟ੍ਰੇਨਿੰਗ ਨਹੀਂ ਵੀਰ ਜੀ ਮਿਲੀ ਸਾਨੂੰ ਕੋਈ ਵੀ ਇਸ ਚੀਜ਼ ਬਾਰੇ ਬਾਕੀ ਗੱਲ ਹੈ ਅਸੀਂ ਸਾਡਾ ਕੀਤਾ ਬਾਬੇ ਨਾਨਕ ਦੀ ਕਿਰਪਾ ਨਾਲ ਖੇਤੀ ਬੜੀ ਹੈ ਖੇਤੀ ਬੜੀ ਕਰਦੇ ਕਰਦੇ ਸਾਨੂੰ ਇੰਨਾ ਕੁ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਨੌਲੇਜ ਹੈਗੀ ਹੈ ਵੀ ਜੋ ਵੀ ਕੰਮ ਕਰਦੇ ਆ ਮਾਲਕ ਦੀ ਕਿਰਪਾ ਨਾਲ ਵਧੀਆ ਹੀ ਹੁੰਦਾ ਹੈ ਸ਼ੁਰੂਆਤੀ ਨਿਵੇਸ਼ ਦੇ ਵਿੱਚ ਕਿੰਨੀ ਕਰਾਸ਼ੀ ਤੁਸੀਂ ਬੋਲ ਚੁੱਕੀ ਸੀ ਸਟਾਰਟਿੰਗ ਰੇਜ ਕਿੰਨੇ ਕ ਪੈਸੇ ਦੇ ਇਨਵੈਸਟਿੰਗ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਖਰਚਾ ਜ਼ਿਆਦਾ ਆਇਆ ਕਿਉਂਕਿ ਸਾਨੂੰ ਕੁਝ ਥੋੜੀ ਜਿਹੀ ਨੌਲੇਜ ਨਾ ਹੋਣ ਕਰਕੇ ਕੁਝ ਵੀ ਡ੍ਰਿਪ ਵਗੈਰਾ ਦਾ ਤੇ ਕੁਝ ਫਿਲਟਰ ਵਗੈਰਾ ਲਾਉਣ ਨਾਲ ਥੋੜਾ ਜਿਹਾ ਪਹਿਲੇ ਸਾਲ ਥੋੜਾ ਜਿਹਾ ਖਰਚਾ ਜ਼ਿਆਦਾ ਹੁੰਦਾ ਹੌਲੀ ਹੌਲੀ ਇਸ ਚੀਜ਼ ਦੀ ਨੌਲੇਜ ਹੋਣ ਨਾਲ ਥੋੜਾ ਜਿਹਾ ਖਰਚਾ ਘਟ ਜਾਂਦਾ ਹੁਣ ਕਿੰਨੇ ਕ ਤੁਹਾਨੂੰ ਇਹਦੇ ਚ ਆਮਦਨ ਹੋ ਜਾਂਦੀ ਹੈ ਆਮਦਨ ਪਹਿਲਾਂ ਵੇਖੋ ਵੀਰ ਜੀ ਖਰਚਾ ਕਰਨਾ ਪੈਂਦਾ ਖਰਚਾ ਕਰਦੇ ਆਪਾਂ ਪ੍ਰੋਫਿਟ ਫੇਰ ਚੰਗਾ ਖਰਚਾ ਕਰਾਂਗੇ ਜਿਆਦਾ ਜਗਾ ਲਾਵਾਂਗੇ ਤਾਂ ਪ੍ਰੋਫਿਟ ਵੀ ਚੰਗਾ ਤੇ ਜਿਆਦਾ ਜੇ ਥੋੜਾ ਜਗਾ ਲਾਵਾਂਗੇ ਤੇ ਖਰਚਾ ਘੱਟ ਕਰਾਂਗੇ ਤੇ ਬਚਤ ਵੀ ਘੱਟ ਆਈਡੀ ਹੈ ਜੇ ਕਿੰਨੇ ਬਸ ਮਤਲਬ ਦੋ ਸਾਗ ਦੇ ਵਿੱਚ ਬਣਦੀ ਫਸਲ ਦੀ ਜਾਂਦੀ ਹੈ ਇਹ ਵੀ ਸਮੇ ਸਮੇ ਦੀ ਖੇਤੀ ਕਿਹਸਾ ਦੀ ਆਪਾਂ ਜਿਵੇਂ ਕਿ ਸਟਾਰਟਿੰਗ ਦੇ ਵਿੱਚ ਅਸੀਂ ਨਵੰਬਰ ਦੇ ਵਿੱਚ ਤੜਾਈ ਸ਼ੁਰੂ ਕਰ ਦਿੰਦੇ ਹਾਂ ਨਵੰਬਰ ਦੇ ਵਿੱਚ ਥੋੜਾ ਜਿਆਦਾ ਰੇਟ ਜਿਆਦਾ ਹੁੰਦਾ ਦਸੰਬਰ ਚ ਉਸ ਤੋਂ ਥੋੜਾ ਡਾਊਨ ਹੋ ਜਾਂਦਾ ਜਨਵਰੀ ਫਰਵਰ ਚ ਫੇਰ ਡਾਊਨ ਹੋ ਜਾਂਦਾ ਇਸ ਤਰ੍ਹਾਂ ਵੀ ਕੁੱਲ ਮਿਲਾ ਕੇ ਬੀ ਚੰਗਾ ਮੁਨਾਫਾ ਹੋ ਜਾਂਦਾ ਹੈ। ਪਰਿਵਾਰ ਚ ਕੌਣ ਕੌਣ ਹੋਰ ਤੁਹਾਡੇ ਨਾਲ ਅੱਗੇ ਆਈ ਵੀ ਇਸ ਕੰਮ ਚ। ਅਸੀਂ ਫੈਮਿਲੀ ਚ ਪੰਜ ਮੈਂਬਰ ਇੱਕ ਸਾਡਾ ਕਾਕੂ ਹੈ, ਇੱਕ ਸਾਡੀ ਮੰਮੀ ਹੈ, ਇੱਕ ਪਾਪਾ ਜੀ ਹੈ। ਤੇ ਬਸ ਉਹਨਾਂ ਨੇ ਵੀ ਕਿਹਾ ਵੀ ਚਲੋ ਕਰੋ। ਕੀਤੀ ਸ਼ੁਰੂ ਇਹ ਵਧੀਆ ਕੰਮ। ਸਟ੍ਰੋਬਰੀ ਦੀ ਖੇਤੀ ਦੀ ਪ੍ਰਕਿਰਿਆ ਤੇ ਖੇਤੀ ਚੱਕਰ ਦੇ ਵਿੱਚ ਕੂਰ ਕਿਹੜੀ ਧਿਆਨਯੋਗ ਗੱਲਾਂ ਹੁੰਦੀਆਂ ਇਹਦੇ ਵਿੱਚ। ਦੇਖੋ ਜੀ ਇਹਦਾ ਨਾ ਮਤਲਬ ਇਹ ਨਹੀਂ ਕਹਿ ਸਕਦੇ ਵੀ ਆਪਾਂ ਕਣਕ ਝੋਨੇ ਨੂੰ ਇੱਕ ਵਾਰੀ ਲਾਤਾ ਮੁੜ ਕੇ ਖੇਤ ਆਪਾਂ ਜੇ ਘੇੜਾ ਬਚ ਗਿਆ ਤਾਂ ਠੀਕ ਐ ਨਹੀਂ ਤਾਂ ਮਤਲਬ ਇਹਦੇ ਵਿੱਚ ਰਹਿਣਾ ਨਾ ਬੰਦ ਸਵੇਰ ਤੋਂ 9 ਵਜੇ ਤੱਕ ਅਸੀਂ ਇਸੇ ਵੇਲੇ ਖੇਤੀ ਦੇ ਵਿੱਚ ਆ ਜੰਨੇ ਆ ਸ਼ਾਮ ਦੇ 5 ਵਜੇ ਤੱਕ ਜਾਣਾ ਹੁੰਦਾ ਹਰ ਬੂਟੇ ਨੂੰ ਚੈੱਕ ਕਰਨਾ ਪੈਂਦਾ ਵੀ ਪਾਣੀ ਉਹਨੂੰ ਪ੍ਰੋਪਰ ਲੱਗ ਰਿਹਾ ਮਤਲਬ ਗਰੋਥ ਕਰ ਰਿਹਾ ਫਲ ਚੱਕ ਰਿਹਾ ਮਤਲਬ ਸਾਰੀ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਣਾ ਬੀਜ ਕਿੱਥੋਂ ਇਹਦੇ ਇਹਦੇ ਬੰਦੇ ਆ ਉਹ ਨਹੀਂ ਤਾਂ ਮਿਲਦੀ ਜੀ ਪਨੀਰੀ ਮਿਲਦੀ ਬੀਜ ਨਹੀਂ ਕਹ ਸਕਦੇ ਆਪਾਂ ਪਨੀਰੀ ਲੈ ਕੇ ਆਏ ਤੇ ਤੁਸੀਂ ਹੋਰ ਇਸ ਬਾਰੇ ਇਹਨੂੰ ਕਹਿੰਦੇ ਪਾਣੀ ਲਾਣ ਦੀ ਪ੍ਰਕਿਰਿਆ ਵੀ ਇਸ ਦੇ ਇਹਨਾਂ ਨੂੰ ਇੱਕ ਪਾਈਪਾਂ ਨਾਲ ਹੀ ਦਿੱਤਾ ਜਾਂਦਾ ਹੈ ਹਾਂਜੀ ਇਹ ਮਤਲਬ ਜਿਵੇਂ ਆਪਾਂ ਖੁੱਲਾ ਪਾਣੀ ਕਣਕ ਝੋਨੇ ਲਾਉਣੇ ਉਸ ਤਰ੍ਹਾਂ ਨਹੀਂ ਇਹਨਾਂ ਨੂੰ ਪਾਣੀ ਲੱਗਦਾਗਾ ਡ੍ਰਿਪ ਸਿਸਟਮ ਰਾਹੀਂ ਇਸ ਨੂੰ ਪਾਣੀ ਲੱਗਦਾ ਜਿਨੀ ਕਿ ਡ੍ਰਿਪ ਦਾ ਮਤਲਬ ਕਹਿੰਦਾ ਬੂੰਦਾਰਾ ਹੀ ਪਾਣੀ ਗਰਮੀ ਦੇ ਵਿੱਚ ਤਾਂ ਚਲੋ ਠੀਕ ਆ ਆਪਾਂ ਵੀ ਥੋੜਾ ਜਿਹਾ ਫੁਆਰਾ ਸਿਸਟਮ ਲਗਾਉਣੇ ਆ ਉਹਦੇ ਨਾਲ ਪਾਣੀ ਦੇਣੇ ਆ ਔਰ ਕਿ ਜਦੋਂ ਮਲਚ ਕਰਦੇ ਆ ਫੁਆਰਾ ਸਿਸਟਮ ਹਟਾ ਦਿੱਤਾ ਜਾਂਦਾ ਤੇ ਠੰਡ ਹੋ ਜਾਂਦੀ ਹੈ ਉਸ ਤੋਂ ਬਾਅਦ ਇਹਨਾਂ 5-6 ਦਿਨਾਂ ਬਾਅਦ ਪਾਣੀ ਦੇਣਾ ਪੈਂਦਾ ਉਹ ਡ੍ਰਿਪ ਰੇਂ ਦਿੱਤਾ ਜਾਂਦਾ ਇਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਕਿ ਕਿਤੇ ਪਾਣੀ ਜ਼ਿਆਦਾ ਨਾ ਹੋ ਜੇ ਕਿਤੇ ਪਾਣੀ ਘੱਟ ਨਾ ਹੋ ਜੇ ਮਤਲਬ ਸਮੇਂ-ਸਮੇਂ ਤੇ ਛੋਟੇ-ਛੋਟੇ ਟਾਈਮ ਬਾਅਦ ਇਸ ਨੂੰ ਚੈੱਕ ਕਰਦੇ ਰਹਿਣੇ ਰਹਿਣਾ ਪੈਂਦਾ ਤੁਸੀਂ ਕਿੰਨੀ ਜ਼ਮੀਨ ਦੇ ਵਿੱਚ ਖੇਤੀ ਕਰ ਰਹੇ ਹੋ ਤੇ ਇਹਦੀ ਮਾਰਕੀਟਿੰਗ ਦਾ ਸਿਸਟਮ ਕੀ ਹੈ ਜੀ ਅਸੀਂ ਚਾਰ ਕਨਾਲਾਂ ਤੋਂ ਸ਼ੁਰੂ ਕੀਤਾ ਸੀਗਾ ਜੀ ਤੇ ਹੁਣ ਅਸੀਂ ਡੇਢ ਏਕੜ ਦੇ ਵਿੱਚ ਲਈ ਹੋਈ ਏ ਤੇ ਮਾਰਕੀਟਿੰਗ ਦਾ ਸਾਨੂੰ ਬਹੁਤ ਵਧੀਆ ਲੱਗਿਆ ਪਹਿਲਾਂ ਸਾਨੂੰ ਸਾਨੂੰ ਕੋਈ ਪਹਿਲੇ ਸਾਲ ਸਾਨੂੰ ਕੋਈ ਸਮਝ ਨਹੀਂ ਸੀਰੀ ਮਾਰਕੀਟ ਕਿਵੇਂ ਕਰਨੀ ਹੈ ਪਰ ਪਹਿਲੇ ਸਾਲ ਚਲੋ ਜਿਵੇਂ ਵੀ ਹੋਇਆ ਤੇ ਮਤਲਬ ਕੀਤੀ ਮਾਰਕੀਟਿੰਗ ਹੁਣ ਸਾਨੂੰ ਨਹੀਂ ਕੋਈ ਪ੍ਰੋਬਲਮ ਆਈ ਵੀ ਹੁਣ ਸਾਨੂੰ ਵਧੀਆ ਲੱਗਦਾ ਅਸੀਂ ਫਿਰੋਜ਼ਪੁਰ ਤੇ ਫਰੀਦਕੋਟ ਸਪਲਾਈ ਕਰਦੇ ਹਾਂ ਤੇ ਉਥੇ ਆਰਧਤ ਕਰ ਮੂਸੀ ਦਿੰਦੇ ਹੈਗੇ ਆ ਉਹ ਆਰਧ ਕੇ 8 ਦਿਨਾਂ ਬਾਅਦ ਸਾਨੂੰ ਪੇਮੈਂਟ ਕਰ ਦਿੰਦੇ ਆ ਲੋਕ ਵੀ ਲੈ ਕੇ ਜਾਂਦੇ ਆ ਹਾਂਜੀ ਹਾਂਜੀ ਸਮੇਂ-ਸਮੇਂ ਤੇ ਜਿਵੇਂ ਕਹਿ ਲੋ ਡਾਕਟਰ ਕਹਿ ਲੋ ਮਾਸਟਰ ਕਹਿ ਲੋ ਤੇ ਮਤਲਬ ਉਹ ਉੱਥੇ ਫੋਨ ਕਰ ਦਿੰਦੇ ਆ ਤੇ ਫਿਰ ਆ ਕੇ ਇਥੋਂ ਆਪਣੇ ਕਿ ਤੂੰ ਹੀ ਲੈ ਜਾਂਦੀ ਕਿਸ கிரேਡ ਵਿਕਦੀ ਹੈ ਜੀ ਮਤਲਬ ਹਮ ਤਾਂ ਜੇ ਨਵੰਬਰ ਦੇ ਵਿੱਚ ਲੈ ਕੇ ਜਾਣੀ ਹੋਵੇ ਤਾਂ ਆਪਣੀ ਸ਼ੇਸ ਵਰਬੀਟਰੇ ਜਾਈ ਜਾਂਦੀ ਹੈ ਜੀ ਫਿਰ ਦਸੰਬਰ ਦੇ ਵਿੱਚ ਥੋੜਾ ਜਿਹਾ ਡਾਊਨ ਹੋ ਜਾਂਦਾ ਹੈ ਬਸ ਸਮੇ ਸਮੇ ਤੇ ਮਾਰਕੀਟਿੰਗ ਹੋ ਜਾਂਦੀ ਹੈ ਪੂਰ ਮਹਿਲਾਵਾਂ ਨੂੰ ਇਸ ਬਾਰੇ ਕੀ ਕਹਿਣਾ ਚਾਹੋਗੇ ਸਾਡੀ ਤਾਂ ਵੀਰੇ ਇਹੀ ਰਏ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਾਰਿਆਂ ਨੂੰ ਵੀ ਥੋੜਾ ਜਿਹਾ ਥੋੜਾ ਕੰਮ ਕਰਨਾ ਚਾਹੀਦਾ ਇਸ ਤਰ੍ਹਾਂ ਦਾ ਜਿਵੇਂ ਕਿ ਫੁੱਲਾਂ ਦੀ ਖੇਤੀ ਹੋਗੀ ਸਬਜੀ ਹੋਗੀ ਸਟਰਾਬਰੀ ਦੀ ਖੇਤੀ ਹੋਗੀ ਬਾਗਾਂ ਦਾ ਕੰਮ ਹੋ ਗਿਆ ਕਿਉਂਕਿ ਲੇਡੀਜ਼ ਵੀ ਨਾਲ ਕਰਨੀ ਉਹਨਾਂ ਨੂੰ ਵਧੀਆ ਲੱਗਦਾ ਹੈ ਪਹਿਲਾਂ ਦਾ ਟਾਈਮ ਸੀ ਜੋ ਮਤਲਬ ਨਰਮੇ ਵਗੈਰਾ ਦੀ ਖੇਤੀ ਹੁੰਦੀ ਸੀ ਲੇਡੀਜ਼ ਬਹੁਤ ਖੇਤਾਂ ਦੇ ਵਿੱਚ ਜਾਂਦੀ ਸੀਗੇ ਉਸ ਤੋਂ ਬਾਅਦ ਨਰਮੇ ਦੀ ਖੇਤੀ ਹੌਲੀ-ਹੌਲੀ ਔਲੋਪ ਹੋਣ ਨਾਲ ਝੋਨੇ ਦੀ ਖੇਤੀ ਆਉਣ ਨਾਲ ਜਿਹੜੀਆਂ ਲੇਡੀਜ਼ ਸਨ ਉਹ ਸਾਰਿਆਂ ਦਾ ਕੰਮ ਜਾਨੀ ਕਿ ਜਿਵੇਂ ਕਹਿ ਸਕਦੇ ਆ ਆਪਾਂ ਵੀ ਖੇਤਾਂ 'ਚ ਜਾਣਾ ਬੰਦ ਹੋ ਚੁੱਕਿਆ ਸੀਗੇ ਘਰੇ ਰਹਿਣ ਲੱਗੇ ਸੀ ਹੁਣ ਜਿਵੇਂ ਆਪਾਂ ਖੇਤੀ ਫਸਲ ਵਿੱਚ ਵਪਿੰਨ ਤਾਂ ਲਿਆਵਾਂਗੇ ਅਲੱਗ ਹਟ ਕੇ ਖੇਤੀ ਕਰਾਂਗੇ ਤਾਂ ਔਰਤਾਂ ਵੀ ਸਾਰੀਆਂ ਖੇਤਾਂ ਵਿੱਚ ਆਉਣ ਨੂੰ ਸ਼ੁਰੂ ਹੋਣਗੀਆਂ ਕੋਈ ਘਰ ਪੱਖੋਂ ਕੋਈ ਸਮੱਸਿਆ ਤਾਂ ਕਦੇ ਕੋਈ ਸਾਹਮਣਾ ਹੋਇਆ ਤਾਂ ਪਿਆ ਹੋਵੇ ਨਹੀਂ ਨਹੀਂ ਕੋਈ ਕੋਈ ਵੀ ਨਹੀਂ ਨਾ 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 ਕੋਈ ਪ੍ਰੋਬਲਮ ਨਹੀਂ ਆਈ ਵੀਰੇ ਸਵੇਰੇ ਆ ਜਾਈਦਾ ਹੈਗਾ ਕਈ ਵਾਰੀ ਨਹੀਂ ਮਤਲਬ ਲੱਗਦਾਗਾ ਟਾਈਮ ਵੀ ਥੋੜਾ ਲੇਟ ਹੋ ਜਾਈਦਾ ਮੰਮੀ ਸਰ ਇੱਕ ਘਰੇ ਸਾਰਾ ਕਰ ਲੈਂਦੇ ਸ਼ੁਰੂਆਤੀ ਦੌਰ ਤੇ ਕਹਿੰਦੇ ਵੀ ਵੀ ਮਤਲਬ ਲੋਕ ਕਹਿੰਦੇ ਸੀਗੇ ਵੀ ਕਿੱਥੇ ਔਰਤਾਂ ਇਹ ਕੰਮ ਕਰਨ ਹਾਂ ਇਹ ਤਾਂ ਫਿਰ ਕੋਈ ਵੀ ਕਾਰੋਬਾਰ ਆਪੇ ਸ਼ੁਰੂ ਕਰਦੇ ਵੀਰੇ ਥੋੜੀ ਜੀ ਪ੍ਰੋਬਲਮ ਤਾਂ ਆਉਂਦੀ ਹੈਗੀ ਹੈ ਮਤਲਬ ਸਾਰਿਆਂ ਨੂੰ ਲੱਗਣਾ ਵੀ ਕਿਸ ਤਰ੍ਹਾਂ ਤੁਸੀਂ ਖੇਤਾਂ ਵਿੱਚ ਆਈ ਜਾਂਦੇ ਹੋ ਤੁਹਾਡੇ ਤੁਹਾਡੇ ਕੋਲ ਸਭ ਕੁਝ ਹੈਗਾ ਤੁਸੀਂ ਕਿਉਂ ਖੇਤਾਂ ਵਿੱਚ ਆਉਂਦੇ ਇਹ ਨਹੀਂ ਗੱਲ ਸਾਨੂੰ ਨਹੀਂ ਬਿਲਕੁਲ ਵੀ ਫੀਲ ਹੁੰਦੀ ਗੀ ਨਾ ਮੇਰੇ ਸਰਦਾਰ ਜੀ ਨੂੰ ਹੁੰਦੀ ਹੈ ਨਾ ਸਾਡੀ ਫੈਮਿਲੀ ਨੂੰ ਹੁੰਦੀ ਹੈ ਸਾਨੂੰ ਲੱਗਦਾ ਸਾਨੂੰ ਖੇਤ ਕੰਮ ਕਰਕੇ ਬਹੁਤ ਵਧੀਆ ਲੱਗਦਾ ਹੈ ਮੇਰਾ ਨਾਮ ਪ੍ਰਦੀਪ ਸਿੰਘ ਬਰਾੜ ਪਿੰਡ ਮਾਨੀ ਸਿੰਘ ਵਾਲਾ ਜ਼ਿਲ੍ਹਾ ਫਰੀਦਕੋਟ ਨੇੜੇ ਸਾਧਕ ਹਾਂਜੀ ਆਓ ਜਦੋਂ ਨਵੀਂ ਖੇਤੀ ਹੁੰਦੀ ਹੈ ਬਾਈ ਜੀ ਔਕੜਾ ਤਾਂ ਸਾਹਮਣਾ ਕਰਨਾ ਪੈਂਦਾ ਹੈ ਇੱਕ ਤਾਂ ਸੰਦੇਹ ਨਹੀਂ ਹੁੰਦੇ ਆਪਣੇ ਕੋਲੇ ਨਵੀਂ ਖੇਤੀ ਵਾਸਤੇ ਤੇ ਦੂਜਾ ਪਰਿਵਾਰ ਦੇ ਵਿੱਚ ਸਾਰਿਆਂ ਨੂੰ ਮਿਲ ਬੈ ਕੇ ਪੁੱਛਣਾ ਪੈਂਦਾ ਹੈ ਬਈ ਆਪਾਂ ਇੰਨੀ ਮਹਿੰਗੀ ਖੇਤੀ ਹੈ ਸਟਰਾਬਰੀ ਦੀ ਖੇਤੀ ਹੈ ਤੇ ਬਈ ਮੇਰਾ ਸਾਥ ਦੇਓਗੇ ਤਾਂ ਮੈਂ ਵੀ ਆਪਾਂ ਸ਼ੁਰੂ ਕਰੀ ਤੇ ਪਰਿਵਾਰ ਨੇ ਸਾਥ ਦਿੱਤਾ ਤੇ ਅਸੀਂ ਸ਼ੁਰੂ ਕੀਤੀ ਤੇ ਹੁਣ ਸਾਨੂੰ ਬਹੁਤ ਵਧੀਆ ਮਿਲ ਰਹਾ ਕਿੰਨੀ ਇਨਵੈਸਟਮੈਂਟ ਕੀਤੀ ਸੀਗੀ ਤੇ ਕਿੰਨਾ ਕਮਾਉਣਾ ਪਿਆ ਜੇ ਦੇਖਿਆ ਜਾਵੇ ਤਾਂ ਇਹ ਪਹਿਲੀ ਵਾਰ ਜੇ ਆਪਾਂ 1 ਏਕੜ ਤੇ ਖੇਤੀ ਕਰਦੇ ਹਾਂ 8 ਕਨਾਲਾਂ ਦੇ ਤੇ ਤਕਰੀਬਨ 7 ਲੱਖ ਰੁਪਈਆ ਲੱਗ ਜਾਂਦੇ ਤੇ ਉਹਦੇ ਵਿੱਚ ਕੀ ਡ੍ਰਿਪ ਸਿਸਟਮ ਵਿੱਚ ਆਉਂਦਾ ਤੇ ਬਾਕੀ ਹੋਰ ਵੀ ਜੋ ਸਮਾਨ ਵਿੱਚ ਆਉਂਦਾ ਉਹ 7 ਲੱਖ ਦੇ ਵਿੱਚ ਆ ਜਾਂਦਾ ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਖੇਤੀ ਕਰੀ ਜਾਂਦੇ ਆ ਤੇ ਫਿਰ 1.50 ਲੱਖ ਰੁਪਈਆ ਦਾ ਘਟਨ ਵਾਲਾ ਸਰ ਜਾਂਦਾ ਕਿਉਂ ਟ੍ਰਿਪ ਵਗੈਰਾ ਜਾਂ ਇਹ ਆਪਣੇ ਕੋਲੇ ਪੁਰਾਣਾ ਹੁੰਦਾ ਕਿੰਨੀ ਕੁ ਹੁਣ ਤੁਸੀਂ ਕਮਾਈ ਕਰ ਲੈਂਦੇ ਇੱਥੇ ਇਹ ਜੇ ਆਪ ਵੇਖਿਆ ਜੇ ਵੀ ਹੈਗਾ 6 ਤੋਂ 6.5 ਲੱਖ ਤੋਂ ਲੈ ਕੇ 6 ਲੱਖ ਤੋਂ 6.5 ਲੱਖ ਤੱਕ ਖਰਚਾ ਆ ਜਾਂਦਾ ਤੇ 10 ਲੱਖ ਦੀ ਆਮਦਨ ਹੁੰਦੀ ਹੈ ਇੱਕ ਦੀ ਤੇ ਅਲਸਟੋ ਲਾਬਲ ਤੁਸੀਂ ਇਹਦੀ ਇਹਨੂੰ ਲਾਉਣ ਦਾ ਤਰੀਕਾ ਕੀ ਹੈ ਕਿੱਥੋਂ ਇਹਦੇ ਬੂਟੇ ਲੈਣੇ ਹੋ ਤੇ ਕਿਸ ਤਰ੍ਹਾਂ ਇਹ ਤਿਆਰ ਹੁੰਦੀ ਹੈ ਇਹ ਜੀ ਸਤੰਬਰ ਦੇ ਮਹੀਨੇ ਉਹਨੇ ਤੋਂ ਲੈਂਦੇ ਆਂਦੇ ਬੂਟੇ ਤੇ ਪਿੱਛੂ ਹੋਉਂਦੇ ਆ ਜਿਵੇਂ ਇਟਲੀ ਤੋਂ ਕੈਨੇਡਾ ਤੋਂ ਪੂਨੇ ਵਗੈਰਾ ਆ ਜਾਂਦੇ ਆ ਮਹਾਰਾਸ਼ਟਰ ਉੱਥੇ ਮਦਰ ਪਲੈਂਟ ਆਉਂਦੇ ਆ ਮਦਰ ਪਲੈਂਟ ਤੋਂ ਜਾਂ ਅੱਗੇ ਜਿਹੜੇ ਬੱਚੇ ਹੁੰਦੇ ਆ ਉਹ ਆਪ ਨੂੰ ਕੱਪਾਂ ਦੇ ਵਿੱਚ ਉਹਨਾਂ ਨੇ ਤਿਆਰ ਕਰਕੇ ਦਿੱਤੇ ਹੁੰਦੇ ਆ ਉੱਥੋਂ ਲਿਆ ਕੇ ਤੇ ਇੱਥੇ ਆਪਾਂ ਲਾ ਦਿੰਨੇ ਆ ਹਾਂਜੀ ਇਹ ਕਹਿੰਦੇ ਵੀ ਇਹਦੀ ਸਾਂਹ ਸਮਾ ਬੋਲ ਰੱਖਣੀ ਪੈਂਦੀ ਏ ਤੇ ਇਹਨੂੰ ਪਾਣੀ ਦਾ ਸਿਸਟਮ ਦਾ ਵੀ ਤੇ ਇਹਨੂੰ ਪਾਈਪਰਾਈ ਦੇਣਾ ਪੈਂਦਾ ਉਹਨਾਂ ਦਾ ਪਾਣੀ ਨਹੀਂ ਹਾਂ ਕਿਸ ਤਰ੍ਹਾਂ ਦਾ ਸਿਸਟਮ ਹੈ ਇਹ ਜਦੋਂ ਬਈ ਸਤੰਬਰ ਦੇ ਮਹੀਨੇ ਉਤੋਂ ਲੈ ਕੇ ਆਈਦੇ ਆ ਆਪਣੇ ਪੰਜਾਬ ਦੇ ਵਿੱਚ ਉਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਉਸ ਟਾਈਮ ਇਹਦੇ ਤੇ ਫੁਮਾਰਾ ਸਿਸਟਮ ਵੀ ਲਾਇਆ ਜਾਂਦਾ ਹੈ। ਫੁਮਾਰਿਆਂ ਦੇ ਰਾਈ ਇਹਦੀ ਖੇਤੀ ਹੁੰਦੀ ਹੈ। ਤੇ ਦਿਨ ਦੇ ਵਿੱਚ 2-3-4 ਵਾਰੀ ਫੁਮਾਰੇ ਚਲਾਉਣੇ ਪੈਂਦੇ ਆ। ਜੇ ਲਾਈਟ ਨਾ ਹੋਵੇ ਤਾਂ ਜਨਰੇਟਰ ਵੀ ਚਲਾਉਣਾ ਪੈਂਦਾ ਹੈ। ਤੇ ਇੱਥੇ ਬੂਟੇ ਲੈ ਕੇ ਲਾ ਲਈਦੇ ਤੇ ਉਸ ਤੋਂ ਬਾਅਦ ਜਿੰਨੇ ਬੂਟੇ ਚੱਲ ਪੈਂਦੇ ਆ, ਕੁਝ ਬੂਟੇ ਮਰ ਵੀ ਜਾਂਦੇ ਆ। ਵਧੀਆ ਹੋ ਜਾਂਦੇ। ਸਰਕਾਰ ਕਹਿੰਦੀ ਹੈ ਵੀ ਕਿਸਾਨਾਂ ਨੂੰ ਫਸਲੀ ਵਿਭਿੰਨਤਾ ਹੋਣੀ ਚਾਹੀਦੀ ਹੈ। ਇਹ ਸਰਕਾਰ ਮਤਲਬ ਫਸਲੀ ਬੇਵਿਨਤਾਵਨੀ ਕਿਸਾਨ ਜਾਨ ਕਿ ਇਸ ਖੇਤੀ ਬਾਰੇ ਸਰਕਾਰ ਵੱਲੋਂ ਤੁਹਾਨੂੰ ਕੋਈ ਕਿਸੇ ਕਿਸਮ ਦੀ ਕੋ ਸਬਸਿਡੀ ਵਗੈਰਾ ਕੋ ਮਿਲੀ ਹੈ ਹਾਂਜੀ ਸਰਕਾਰ ਨੂੰ ਅਸੀਂ ਇਹ ਕਹਿਣਾ ਵੀ ਚਾਹੁੰਦੇ ਆਂ ਵੀ ਜੇ ਜੋ ਆਪਾਂ ਕਿਹਾ ਜਾਂਦਾ ਹੈ ਵੀ ਕਣਕ ਝੋਨੇ ਨੂੰ ਜਾਂ ਮੂੰਗੀ ਦੀ ਫਸਲ ਤੋਂ ਬੇਵਿਨਤਾ ਲਿਆਓ ਜੇ ਆਪਾਂ ਸਰਦੀਆਂ ਵਗੈਰਾ ਲਾਉਣੇ ਆ ਜਾਂ ਕੋਈ ਹੋਰ ਮਹਿੰਗੀ ਫਸਲ ਕਰਦੇ ਆ ਉਹਦੇ ਪੌਦੇ ਬਹੁਤ ਮਹਿੰਗੇ ਆਉਂਦੇ ਆ ਸਾ ਇਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਜੇ ਪੰਜਾਬ ਦੇ ਵਿੱਚ ਬੂਟੇ ਸਰਕਾਰ ਪੈਦਾ ਕਰਕੇ ਦੇਵੇ ਤੇ ਹਰ ਕਿਸਾਨ ਲਾਵੇ ਤੇ ਆਪਦਾ ਜੀਵਨ ਖੁਸ਼ਹਾਲ ਕਰੇ